ਇੱਕੋ ਕੱਪੜਿਆਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣਨੀਆਂ। ਤੇ ਜੀ ਹਲਵਾਈਆਂ ਦਾ ਜਿਹੜਾ ਕੰਮ ਹੈਗਾ ਉਹ ਸ਼ੁਰੂ ਹੋ ਗਿਆ। ਕਰੋ ਜੀ ਮੇਰੀ ਫਤਿਹ ਪ੍ਰਵਾਨ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਅੱਗੇ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਤੁਹਾਡੇ ਸਾਰਿਆਂ ਲਈ ਇਹ ਅਰਦਾਸਾਂ ਹੈ, ਬੇਨਤੀ ਹੈ, ਸੱਚਾ ਪਾਤਸ਼ਾਹ ਸਭ ਦੀਆਂ ਦੁੱਖ ਤਕਲੀਫਾਂ ਨੂੰ ਦੂਰ ਕਰਿਓ, ਸਭ ਨੂੰ ਦੇ ਅਰੋਗਤਾ ਬਖਸ਼ਿਓ, ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਮਜ਼ੇ ਲੁੱਟਣ ਭਾਈ ਸਾਰੇ। ਤੇ ਸਾਡੇ ਪ੍ਰੋਗਰਾਮ ਚੱਲ ਰਹੇ ਆ, ਤੁਹਾਨੂੰ ਪਤਾ ਹੈ ਬਈ ਹਲਵਾਈ ਲੱਗ ਚੁੱਕੇ ਆ। ਹਲਵਾਈ ਨੇ ਇੰਨੀਆਂ ਕੁ ਘਮੇਸੜੀਆਂ ਘਮਾਈਆਂ ਹੋਈਆਂ ਮੇਰੀਆਂ ਕਿ ਮੈਂ ਤੁਹਾਨੂੰ ਮਿਲਾਉਂਦਾ ਉਹਨੂੰ। ਆ ਵੀ ਇੱਧਰ ਇੱਧਰ ਆ। ਇਹ ਨਾ ਤੰਗ, ਜਿਹਨੂੰ ਕਹਿੰਦੇ ਤੰਗ ਕਰਨਾ, ਉਹ ਗੱਲ ਹੈ।
ਸਤਿ ਸ੍ਰੀ ਅਕਾਲ ਜੀ।
ਅੱਛਾ, ਸਤਿ ਸ੍ਰੀ ਅਕਾਲ ਤੇਰੀ ਹੋ ਗਈ। ਤੈਂ ਮੈਨੂੰ ਪਰਾਤਾਂ ਲਿਖਾਈਆਂ ਤੀਆਂ,
ਨਹੀਂ
ਮੈਨੂੰ ਪਰਾਤਾਂ ਲਿਖਾਈਆਂ ਤੀਆਂ।
ਮੈਂ ਸਾਰਾ ਕੁਝ ਲੱਗਿਆ, ਜੱਗੇ ਦੁੱਗੇ ਪਰਾਤਾਂ ਵਿੱਚੇ ਨੇ।
ਤੈਂ ਸਿਰਫ ਕਿਹਾ, ਕਹਿੰਦਾ ਪੰਦਰਾਂ ਦੇਗੇ ਚਾਹੀਦੇ ਆ, ਪੰਦਰਾਂ ਮੈਨੂੰ ਟਾਪੇ ਚਾਹੀਦੇ ਆ, ਹੋਰ ਤਾਂ ਮੈਨੂੰ ਕੁਛ ਨਹੀਂ ਲਿਖਿਆ।
ਹੂੰ ਹਾਂ, ਦੋ ਚਾਰ ਟੋਕਰੇ।
ਚਾ ਚਾਰ ਟੋਕਰੇ ਵੀ ਨਹੀਂ ਦੇਖੇ, ਉਹ ਵੀ ਆ ਜਾਣਗੇ, ਕੋਈ ਦਿੱਕਤ ਨਹੀਂ।
ਹੂੰ
ਟੋਕਰੇ ਤਾਂ ਪੈਦੋ ਪੈਦਾ ਕਰੂੰਗਾ ਜਦ ਨੂੰ ਆ ਕੇ ਮੈਂ ਖੜਦਾ ਏ, ਉਹ ਆਹ ਚੀਜ਼, ਜਦ ਨੂੰ ਆ ਕੇ ਖੜਦਾ ਉਹ ਉਹ ਚੀਜ਼।
ਬੇਲ ਦੇ ਨਾਲ ਸਾਰਾ ਕੁਝ ਆਉਂਦਾ।
ਸਾਡੀ ਬੇਲ ਗਈ ਵੀ ਸਾਡੇ ਪਿੰਡ ਹੈਗੇ ਜੀ ਦੋ ਵਿਆਹ, ਅਗਲਿਆਂ ਕੋਲ ਪਹਿਲਾਂ ਬੁੱਕ ਹੋ ਗਈ, ਅਗਲੇ ਹੁਣ ਛੱਡਣ ਨੂੰ ਤਿਆਰ ਨਹੀਂ ਹੈਗੇ ਹਲ।
ਹੂੰ
ਮੈਂ ਹੁਣ ਧੱਕੇ ਗੱਲ ਦੋ ਜਾ ਕੇ ਪਰਾਤਾਂ ਲੈ ਕੇ ਆਇਆ ਸਵੇਰੇ ਜਾ ਕੇ,
ਜਦ ਜਦ ਨਿਆਣਿਆਂ ਦੀ ਮਾਂ ਨਾਲ ਆ ਗਈ ਨਾ, ਹੁਣ ਫਿਰ ਮਗਰੇ ਨਿਆਣੇ ਆਉਂਦੇ ਨੇ।
ਹੌਲੀ ਹੌਲੀ ਆਉਂਦੇ ਫਿਰ। ਤੇ ਹੁਣ ਮੈਨੂੰ ਕਹਿੰਦਾ ਚਾਹ ਵੀ ਰੋਪੜ ਨੂੰ, ਕਹਿੰਦਾ ਵੀ ਰੋਪੜ ਤੇ ਜਾ ਕੇ ਕਹਿੰਦਾ ਵੀ ਹੁਣ ਮਲਮਲ ਦਾ ਕੱਪੜਾ ਲਿਆ, ਇਹਨੇ ਲਿਖਿਆ ਵਾ ਹੈਗਾ ਤਾਂ ਪਹਿਲਾਂ ਮਲਮਲ ਦਾ ਕੱਪੜਾ ਹੁਣ ਮੈਂ ਲੈ ਕੇ ਆਉਣਾ ਨਾਲ ਨੂੰ। ਕਹਿੰਦਾ ਦੋ ਕਹਿੰਦਾ ਚਾਹੀਦੇ ਪੰਜ, ਕਹਿੰਦਾ ਤੌਲੀਏ ਵੀ ਲਈ। ਮੈਂ ਕਿਹਾ ਵੀ ਕੋਟ ਪੈਂਟ ਵੀ ਨਾ ਲਿਆ ਮੈਂ ਨਾਲੇ। ਉਹ ਹੌਲੀ ਹੌਲੀ ਤੂੰ ਮੈਨੂੰ ਨਠਾਉਣਾ ਦੇਖ ਯਾਰ। ਤੂੰ ਮੈਨੂੰ ਗੱਲ ਸੁਣ, ਹਰ ਕੰਮ ਸਾਰ ਆਪਣਾ ਜਿਹੜਾ ਸਰਦਾ ਤੇ ਤੇ ਮੈਨੂੰ ਦੁਪਹਿਰ ਨੂੰ ਭੇਜ, ਸਾਰਾ ਕੁਝ ਦੇਖ ਲੈ ਵੀ ਤੇਰੀ ਹਾਂ ਵੀ ਬਈ ਨੇਤਰ ਸਿਆਂ ਆਹ ਆਹ ਚੀਜ਼ ਮੇਰੀ ਰਹਿੰਦੀ ਲਿਆਉਣ ਤੇ ਆਹ ਲਿਆ ਦੇ, ਚਾਹੇ ਤੂੰ ਭੁੱਲ ਗਿਆ ਚਾਹੇ ਮੈਂ ਭੁੱਲ ਗਿਆ, ਉਹ ਗੱਲ ਵੱਖ ਹੈ।
ਦੁਪਹਿਰ ਨੂੰ ਚਲੇ ਜਾਈ।
ਮੈਨੂੰ ਇੱਕ ਵਾਰ ਭੇਜੀ, ਹੁਣ ਮੈਨੂੰ ਮਲ ਮਲ ਨੂੰ ਭੇਜਤੀ, ਮੁੜ ਕੇ ਫਿਰ ਹੋਰ ਕੰਮ ਨਾ ਪਾਈ।
ਸਾਠ ਰੱਖ ਨਹੀਂ ਆਇਆ ਆਪਣਾ, ਸਾਠ ਰੱਖ
ਹੈਂ, ਸ਼ਟਰ ਕਿ ਨਹੀਂ ਆਇਆ ਹੈਗਾ ਹਨਾ, ਉਹਨੂੰ ਕਿਆ ਕਹਿੰਦੇ ਟਾਟਰੀ, ਉਹੀ ਗੱਲ ਹੋ ਗਈ।
ਟਾਟਰੀ ਲਿਆ ਦੀ
ਬਸ ਠੀਕ ਆ। ਉਹਨੇ ਮੈਨੂੰ ਕਿਹਾ ਵੀ ਤਾਂ ਇੱਕ ਤੇਰਾ ਹੋਰ ਸੀ ਸੂਜੀ ਹਨਾ, ਚਾਰ ਕਿਲੋ ਨਾ।
ਸੂਜੀ
ਤੇ ਮੜੀ ਇੱਕ ਵੀਰ ਬਣ ਕੇ ਜਦੋਂ ਮੈਨੂੰ ਜਦ ਮੈਂ ਤੁਰਨ ਲੱਗੋ ਮੈਨੂੰ ਯਾਦ ਕਰਾ ਦੀਆਂ ਇਹ ਚੀਜ਼ਾਂ ਹਨਾ।
ਪੰਜੇ
ਉਹ ਜੀ ਹਾਂ ਹਾਂ। ਇੱਕ ਮਿੱਠੇ ਦਾ ਟੋਟਾ ਉੱਧਰ ਪਿਆ ਯਾਰ,
ਮੈਂ ਕਹਿਣਾ ਕਹਿਣਾ ਉੱਪਰ ਜਾਂਦਾ ਹੁਣ
ਉੱਧਰ ਟੋਟਾ ਪਿਆ ਮਿੱਠੇ ਦਾ। ਹੈਂ ਅੱਛਾ, ਉਹ ਹਾਂ ਉਰੇ ਤਾਂ ਤੁਸੀਂ ਉਹ ਕੱਢ ਦੇ ਤੇ ਹੁਣ
ਉਹ ਨਿਕਲ ਗਿਆ,
ਨਿਕਲ ਕੇ ਹੋਰ ਦਿਖਾਈ ਮੜੇ ਦੇਖਾ,
ਉਹ ਉਹਨਾਂ ਨਹੀਂ ਨਿਕਲਦਾ।
ਉਹਨਾਂ ਨਹੀਂ ਨਿਕਲਦਾ। ਹਾਂ ਥੋੜਾ ਖੋਆ ਯਾਰ ਇਹ।
ਹਾਂ, ਕਿਲੋ ਵੀ ਨਹੀਂ ਹੈ, ਕਿਲੋ ਵੀ ਨਹੀਂ।
ਹਾਂ, ਤੇ ਕਿਲੋ ਵੀ ਨਹੀਂ ਹੈਗਾ। ਕਿੰਨਾ ਨਿਕਲਣਾ ਚਾਹੀਦਾ ਇਹ?
ਚਾਰ ਕਿਲੋ ਚੋਂ ਕਿਲੋ ਨਿਕਲਣਾ ਚਾਹੀਦਾ।
ਚਾਰ ਕਿਲੋ ਚ ਕਿਲੋ ਨਿਕਲਣਾ ਚਾਹੀਦਾ। ਕਿੰਨਾ ਦੁੱਧ ਪਾਤਾ ਦਾ ਇਹ ਚ?
ਦਸ ਕਿਲੋ
ਦਸ ਕਿਲੋ ਚ ਕਿਲੋ ਨਿਕਲਿਆ। ਹਾਂ, ਫਿਰ ਤਾਂ ਦੇਖੋ
ਤੇਰੇ ਸਾਹਮਣੇ ਆ ਦੁੱਧ, ਕੱਲ ਨੂੰ ਪਾਲਣਾ
ਮੈਂ ਕੋਈ ਚੱਕਰ ਨਹੀਂ, ਭਾਵੇਂ ਘੱਟ ਨਿਕਲਦਾ ਜਾਂ ਮੈਂ ਵੱਧ ਨਿਕਲਦਾ, ਬਣਾ ਦੋ ਬਸ ਜਿਹੜਾ ਕੋਈ ਬਣਦਾ, ਠੀਕ ਹੈ ਨਾ?
ਜੇ ਨਾ ਫਿਰ ਨਹੀਂ ਫਿਰ ਆਪਾਂ ਨਹੀਂ ਆਪਾਂ
ਬਣਾਉਣਾ ਆਪਾਂ ਨੇ ਘਰ ਤੇ ਨਹੀਂ, ਬਾਹਰ ਤੇ ਕੁਛ ਨਹੀਂ ਲੈ ਕੇ ਆਉਣਾ। ਮੈਂ ਇੱਥੇ ਹੀ ਪਨੀਰ ਪਾੜਨਾ, ਇੱਥੇ ਹੀ, ਭਾਵੇਂ ਘੱਟ ਨਿਕਲੇ ਚਾਹੇ ਵੱਧ ਨਿਕਲੇ, ਹਨਾ?
ਬਾ ਠੀਕ ਹੈ।
ਭਾਵੇਂ ਪਾਈਆ ਨਿਕਲੇ ਦਸ ਕਿਲੋ ਚ ਯਾਰ, ਬਸ ਆਊਗਾ ਤੈਨੂੰ ਸਮਾਨ ਸਾਰੇ।
ਘਰ ਦੀ ਚੀਜ਼ ਵਧੀਆ ਹੁੰਦੀ ਆ ਜੀ।
ਬਸ ਗੱਲ ਇੱਥੇ ਖੜਦੀ ਆ।
ਜਿਹੜਾ ਘਰ ਦਾ ਪਨੀਰ ਆ, ਉਹਦੇ ਨਾਲ ਰੀਸ ਨਹੀਂ।
ਮੈਂ ਕਿਹਾ ਫਿਰ ਚੀਜ਼ ਬੋਲੂ, ਮੂੰਹ 'ਚ ਗਈ ਹੋਈ ਡਲੀ ਦੱਸੂ।
ਨਾਲੇ ਆਏ ਆ, ਨਾਲੇ ਜਿਹੜਾ ਆਪਣਾ ਪਨੀਰ ਹੋਊਗਾ ਨਾ ਜੀ, ਜਮਾ ਮੂੰਹ 'ਚ ਘੁਲਦਾ ਜੀ।
ਹੈਂ,
ਹਰੇਕ ਬੰਦਾ ਸਿਆਣਾ ਖਾ ਕੇ ਵੀ ਖੁਸ਼ ਹੁੰਦਾ ਉਹ ਚੀਜ਼ ਨੂੰ।
ਹੂੰ ਚੀਜ਼, ਹਾਂ, ਸਿਆਣੇ ਬੰਦੇ ਖਾ ਕੇ ਖੁਸ਼।
ਸੱਠ ਕਿਲੋ ਦੇ ਲੱਡੂ ਹੋ ਗਏ ਤੇਰੇ,
ਸੱਠ ਕਿਲੋ ਲੱਡੂ ਘੱਟ ਨਾ, ਘੱਟ ਨਾ, ਪਰ ਲੱਡੂ ਨਾ ਘਟੇ।
ਸੱਠ ਕਿਲੋ ਦੇ ਚੀਨੀ ਦੇ, ਚੀਨੀ ਦੇ ਸੱਠ ਕਿਲੋ ਚੀਨੀ ਦੇ ਲੱਡੂ ਹੋ ਗਏ, ਕੁਆਂਟਲ ਦੇ ਉੱਪਰ ਜਾ ਰਹੇ ਨੇ।
ਅੱਛਾ, ਕਿੰਨੇ ਕੁ ਬਣ ਜਾਊਗਾ? ਦੋ ਕੁਇੰਟਲ ਦੇ ਉੱਪਰ ਚੱਲ ਜਾਣੀ ਗੱਲ। ਠੀਕ ਠੀਕ ਹੈ।
ਹਾਂ, ਵੀਹ ਕਿਲੋ ਦੇ ਖੁਰਮੇ, ਅੱਠ ਕਿਲੋ ਦੀ ਪਕੌੜੀ,
ਵੀਹ ਕਿਲੋ ਦੇ ਖੁਰਮੇ ਹੈ ਨਾ? ਠੀਕ ਹੈ, ਪਕੌੜੀਆਂ ਵੀ ਹੋ ਗਈਆਂ।
ਪੰਜ ਕਿਲੋ ਦੀ ਸੁਣ ਮੱਠੀ।
ਬਸ ਮੈਨੂੰ ਨਹੀਂ ਪਤਾ, ਘਟਣਾ ਨਹੀਂ ਚਾਹੀਦਾ, ਬਸ ਤੈਨੂੰ ਦੱਸਤਾ ਮੈਂ।
ਸਮਾਨ ਨਹੀਂ ਘਟਦਾ, ਤਕੜੇ ਜੱਟ ਦਾ ਹੀ
ਬਸ ਗੁੱਡ। ਵੱਧ ਜਵੇ, ਵੱਧ ਜਵੇ, ਉਹ ਆਪਾਂ ਹੀਲਾ ਵੀਲਾ ਕਰ ਲਾਂਗੇ, ਪਰ ਬਟ ਉਹ ਨਹੀਂ ਕਰਨਾ ਹੈਗਾ, ਘਟਣਾ ਨਹੀਂ ਚਾਹੀਦਾ। ਹਾਂ ਸਰਬਜੀਤ, ਕਿਆ ਲੱਗਿਆ ਸਿਖਾਉਣ ਹੋਣਾ?
ਉਹ ਆ ਥੱਲੇ ਮੈਂ ਮਾਰੀ ਜਾਂਦਾ, ਹੱਥ ਮਾਰਦਾ ਜਾ।
ਅੱਛਾ, ਹਾਂ, ਆਹ ਤਾਂ ਮਾਰਨਾ ਨਹੀਂ ਜਿਹੜਾ ਤੂੰ ਮਾਰਦਾ, ਇਹੀ ਤੈਨੂੰ ਸਿਖਾ ਕੇ ਹਟਿਆ। ਪੁੱਠਾ ਪੁੱਠਾ ਝਾੜੂ ਮਾਰਦਾ ਸਰਬਜੀਤ ਤੂੰ।
ਪੁੱਠਾ ਮਾਰਦਾ ਇੱਧਰ, ਗਾਲੀਆਂ ਕੱਟ ਕੇ ਨਾ ਆਵੇ ਆਏ ਚੱਲਣਾ।
ਤੇ ਐਂ ਚੱਲਣਾ ਝਾੜੂ ਵਾਲਾ, ਹਾਂ, ਇੱਕਣਾ ਝਾੜੂ ਵੱਜਦਾ ਹੁੰਦਾ। ਬਸ ਧੂੜ ਮਿੱਟੀ ਉੱਠ ਖੜੀ ਯਾਰ, ਫੇਰ ਪੁੱਠਾ ਝਾੜੂ ਐਕਣੀ ਭਈਆ ਮਾਰਦਾ, ਇਹਨੂੰ ਮੈਂ ਸਿਖਾ ਕੇ ਗਿਆ।
ਕੋਈ ਨਹੀਂ, ਇਹਦਾ ਦਵਾ ਸਾਈਡ ਤੇ ਪੁੱਠਾ ਸਿੱਧਾ ਕਰਾ ਹੈਗਾ।
ਹਾਂ
ਭਾਈ ਐ ਕਰਦਾ ਬਾਈ,
ਹਲਵਾਈ ਆਇਆ ਕਰਕੇ। ਅੱਛਾ ਹਾਂ, ਉਹ ਚਾਣੀ ਦੇਖਦਾ, ਉਹ ਚਾਣੀ ਚੈੱਕ ਕਰਦਾ, ਚਾਣੀ ਚੈੱਕ ਕਰਦਾ।
ਚੈੱਕ ਕਰਦਾ ਉਹ।
ਵਾਕਈ ਸਹੀ ਗੱਲ ਆ ਤੇਰੀ। ਹੁਣ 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 ਆਵਾਜ਼ ਘੱਟ ਘੱਟ ਘਟੀ, ਆਵਾਜ਼ ਥੋੜੀ ਜਿਹੀ, ਠੀਕ ਹੋ ਗਿਆ ਕੰਮ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਓਕੇ। ਇਹ ਓਏ ਓਏ, ਬਚਾ ਕੇ ਬਚਾ ਕੇ, ਫਸ ਗਿਆ, ਰੁਕੇ, ਹੌਲੀ ਹੌਲੀ, ਫਸ ਗਿਆ ਤਾਂ ਬਚਾ ਕੇ ਬਚਾ ਕੇ, ਹੈ ਵੀ ਗਰਮ ਬਹੁਤ ਹੈ। ਉਹ ਕਿਆ ਕਹਿੰਦੇ ਹੁੰਦੇ ਆ, ਮੈਂ ਆਲੂ ਵਾਂਗੂ ਛਿੱਲ ਹੋ ਜਾਣਾ ਹੈ।
ਚੁੱਪ ਕਰਕੇ।
ਮਾਸੜ ਨੂੰ ਤਾਂ ਮੈਂ ਸਪੈਸ਼ਲ ਡਿਊਟੀ ਲਵਾ।
ਕਿਆ ਹੋ ਗਿਆ?
ਭੋਗ ਭਰਾ ਵਾ ਮਾਸੜ ਅੱਜ।
ਅੱਛਾ ਰਾਜੂ ਬਾਈ, ਤਾਂ ਹੀ ਨਹੀਂ ਦਿਖਦਾ, ਤਾਂ ਹੀ ਆ ਲੈ ਭਾਈ ਵੀਰ, ਇਹਦੇ ਚ ਫਲੈਂਡ ਪਾ ਦੇ, ਇਹਦੇ ਚ ਫਲੈਂਡ ਪਾਉਣਾ ਤਾਂ ਯਾਰ, ਆ ਡੱਬਾ ਚ ਇੱਕ ਚ ਫਲੈਂਡ ਪਾ ਦੋ।
ਇੱਧਰ ਰੱਖਾਂ। ਦੇਖਿਓ ਜੀ।
ਹਾਂ ਲੈ ਮਹਾਰਾਜ, ਲੋ ਜੀ। ਓ ਵੈਰੀ ਗੁੱਡ ਜੌਬ। ਹੁਣ ਇਹਦੇ ਬਾਅਦ ਬਾਬੇ ਬੂੰਦੀ ਬਣਾਉਣੀ ਤਾਂ ਤੇ ਬੂੰਦੀ ਬਣਾ ਕੇ ਉਹਦੇ ਚ ਗਿਰ ਜਾਣਾ।
ਹਾਂ ਜੀ,
ਬੰਦੇ ਕਿੱਥੇ ਚਲੇ ਗਏ ਜਿਹੜੇ ਦੋ ਹੋਰ ਤੇ?
ਮਾੜਾ ਮੋਟਾ ਥੱਲੇ ਬੂੰਦ ਗਿਰੀ ਨਾ ਇਹਦੇ ਇਹਦੇ ਖੁੰਝੇ
ਹੁਣ ਤੁਸੀਂ ਵਿਹਲੇ ਰਹਿਣਾ, ਬਾਅਦ ਵਿੱਚ ਕਹਿਣਾ ਸਾਡੇ ਕੋਲ ਵਿਹਲਾ ਨਹੀਂ, ਫਲਾਣਾ ਛਿੱਲ ਚ ਕਰ ਦੋ ਕੰਮ, ਆਹ ਕਰ ਦੋ, ਉਹ ਕਰ ਦੋ।
ਇੱਧਰ ਮੈਂ ਪਾਈ ਨਾ ਬਾਹਰ ਹੇਠਲੇ ਪਾਸੇ ਦੇਖੀ ਆ।
ਨਾ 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 ਨਾ, ਉਧਰ ਕੁਝ ਨਹੀਂ ਗਿਆ ਜੀ।
ਐ ਨਹੀਂ, ਐ ਸਹੀ ਹੈ, ਹੁਣ ਜਾਣਾ।
ਬਸ ਬਸ, ਚੱਲ
ਬਿਲੂ ਰੋੜੀ ਫੜਾ।
ਅੱਛਾ, ਹੁਣ ਮੈਨੂੰ ਇਹ ਦੱਸੋ, ਤੁਸੀਂ ਬਾਪ ਪੁੱਤਾਂ ਨੇ ਦੋਨੇ ਜਣੇ, ਹਨਾ?
ਨਹੀਂ।
ਹਾਂ,
ਤੇ ਮੇਰਾ ਚਾਚਾ ਹੈ।
ਚਾਚਾ ਚੱਲ ਬਾਪ ਪੁੱਤੇ ਹੋ ਗਿਆ, ਚਾਚਾ ਤੇ ਬਾਪ ਹੀ ਬਰਾਬਰ ਹੁੰਦਾ।
ਅੱਛਾ, ਚਾਚਾ ਲੱਗਦਾ। ਚਲ ਬਾਪ ਪੁੱਤੇ ਹੋ ਗਿਆ, ਠੀਕ ਹੈ ਗੱਲ, ਕੋਈ ਚੱਕਰ ਨਹੀਂ।
ਹਾਂ,
ਆ ਗਏ ਬੰਦੇ, ਠੀਕ ਹੈ।
ਇਹ ਸਲੋ ਸਲੋ ਚੱਲਣਾ,
ਸਲੋ, ਇਹ ਸਲੋ ਚੱਲਣਾ ਕੰਮ ਥੋੜ੍ਹਾ ਜਿਹਾ ਨਾ।
ਮੈਂ ਇਹਨੂੰ ਕਹਿਣਾ ਮੈਂ।
ਠੀਕ ਹੈ।
ਤੁਹਾਡੀ ਵੀਰ ਹਾਜ਼ਰੀ ਬਣ ਗਈ, ਹੁਣ ਮੈਂ ਲਿਆਵਾਂ।
ਛਕਣਾ ਪਹਿਲਾਂ, ਕਿਆ ਕਰਨਾ
ਇਹ ਮੁੰਡਾ
ਇਹ? ਹਾਂ, ਇਹ ਮੁੰਡਾ, ਹਾਂ, ਅੱਛਾ, ਤੇਰਾ ਮੁੰਡਾ ਵਿਚਾਲ ਲਾਇਆ ਨਾ।
ਵਿਚਾਰਲਾ ਆਏ ਬੜਾ।
ਠੀਕ ਹੈ, ਇਹ ਬੜਾ ਠੀਕ ਹੈ। ਓਕੇ।
ਬਸ ਠੀਕ ਹੈ।
ਕਦੇ ਚਾਚਾ ਭਤੀਜਾ ਬਣ ਜਾਂਦੇ, ਕਦੇ ਛੋਟੇ ਬੜੇ ਬਣ ਜਾਂਦੇ ਆ, ਹੈਂ।
ਆਹ ਬਾਈ
ਬਾਕੀ ਹੁਣ ਸਾਡੀ ਭਰਜਾਈ ਨੂੰ ਘਰੇ ਛੱਡਿਆ ਤੂੰ ਉਹਨੂੰ ਵੀ ਨਾਲ ਲਿਆਉਂਦਾ, ਫਿਰ ਰਹਿ ਕੇ
ਬਾਹਰ ਆ ਕੇ ਜੀ,
ਬਸ ਕਿਆ ਗੱਲ ਹੈ, ਸਾਰਾ
ਗਿਆ ਪਿੱਛੇ ਹੁਣ।
ਬਾਹਰ ਆ ਕੇ ਜੀ ਥੋੜਾ ਪਰਦਾ ਰੱਖਣਾ ਪੈਂਦਾ ਜੀ।
ਸੇਮ ਹੈ, ਸੇਮ ਹੈ।
ਕਈ ਵਾਰ ਨਾ ਇਹੋ ਜਿਹੀ ਵੈਸੀ ਗੱਲ ਹੋ ਜਾਂਦੀ ਆ ਬਾਪ ਪੁੱਤ ਦੇ ਵਿੱਚ, ਫਿਰ ਸੁਣਨੀ ਹੁੰਦੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹੈ ਭਾਈ, ਮੈਂ ਤਾਂ ਸ਼ਕਲ ਬਰਾਬਰ ਹੈ, ਬਰਾਬਰ।
ਹਾਂ, ਉਹ ਤਾਂ ਮੈਨੂੰ ਪਤਾ।
ਆਪ ਤਾਂ ਕਹਿੰਦੇ ਨੀ ਕੋਈ ਬਾਪ ਪੁੱਤ ਨੇ।
ਨਹੀਂ ਨਹੀਂ, ਕਹਿਣਾ ਕਿਹਨੇ ਹੈ ਆ, ਜਵਾਨ ਲੱਗਦਾ ਤੂੰ ਬੁੜਾ ਹੋਣ ਲੱਗਿਆ।
ਬਾਈ ਦਾ
ਮੈਂ ਤਾਂ ਦਾੜੀ ਇਹ ਚਿੱਟੀ ਕੀਤੀ ਮੇਰੀ ਤਾਂ ਜਮਾ ਮਾੜੀ ਜਿਹੀ ਬੱਗੀ ਕਰੀ ਐ ਮੈਂ।
ਉਮਰ ਕਈ ਲੱਗਣੀ ਪਰ ਕੰਮ ਨੂੰ ਹਲੇ ਵੀ ਆਪਾਂ ਦੇ ਫਾਇਦਾ
ਸ਼ਾਬਾਸ਼, ਬੱਲੇ ਸ਼ੇਰਾ।
ਕੋਈ ਵੀ ਚਲੋ ਸਾਨੂੰ ਤਾਂ ਹਰੇਕ ਕਹਿੰਦਾ ਬੁੜਾ ਹੋਵੇ, ਦਾੜੀ ਚਿੱਟੀ ਸੀ ਸਾਰੀ ਉਹ।
ਮੈਂ ਤਾਂ ਟੈਕਸੀ ਗੱਡੀ ਚਲਾਉਂਦਾ।
ਫਿਰ ਨਾ ਇੱਕ ਦਿਨ ਮੈਂ ਲਾ
ਨਾਲੇ ਨਾਲੇ ਉਹ ਬੰਦੇ ਨੂੰ ਪਤਾ ਲੱਗ ਜੂਗਾ ਵੀ ਇੱਕ ਬੇਸਣ ਪਾਉਂਦਾ, ਇੱਕ ਘੋਲਦਾ ਹੈ। ਹੋ ਗਿਆ ਹੋ ਇਹਨੂੰ ਪਾਣੀ ਪਿਆ ਦੇ ਮਾੜਾ ਜਿਹਾ।
ਲਾਉਣਾ
ਇੱਦਾਂ ਕਰਕੇ ਲੈ।
ਇਹਨੂੰ
क्या है? हाँ, बिक दिया।
ਇਹ ਲਿਓ
हाँ, क्यों नहीं, इसको रहने दे।
ਈਟ ਦਾ ਪਿਆ।
हाँ, ये ईंट ईंट डाल दे। अच्छा, दो ईंट दे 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 दे। क्या भी ਚੱਕ ਲੈਣੀਆਂ ਨੇ ਇਹਨਾਂ ਨੇ। वो देख, वो पड़ियाँ, उठा ला ਉੱਪਰ ਤੇ ਉਹ। ਲਓ ਜੀ, ਇਹ ਇੱਟਾਂ ਜਿਹੜੀਆਂ ਉੱਥੇ ਭੱਠੀ ਲੱਗਣੀ ਉਧਰ, ਉੱਪਰ ਬੜੇ ਕੀੜੀਆਂ।
ਸੀੜੀਆਂ ਨਿਕਲ ਆਈਆਂ ਵਿੱਚ।
ਹਾਂ, ਚਲ ਕੋਈ ਨੀ।
ਹਾਂ, ਇੱਟ ਉਠਾ ਲੈ। ਹਾਂ, ਇਹ ਉਠਾ ਲੈ।
ਤੇ ਉੱਥੇ ਪਜਾ ਦੀ ਜਿਹੜੀ ਭੱਠੀਆਂ ਲੱਗਣੀਆਂ ਆਪਣੀਆਂ ਜਦੋਂ ਬਰਾਤ ਆਉਣੀ ਜੀ।
ਹਾਂ ਵੀ ਫੋਰਮੈਨ, ਉਧਰ ਹਲਵਾਈ ਕਹਿੰਦੇ ਅਸੀਂ ਅੱਜ ਹੀ ਬਣਾ ਦੇਣਾ ਸਾਰਾ ਕੁਝ।
ਅਸੀਂ ਅੱਜੇ ਪੈਪ ਖੜੇ ਕਰ ਦੇਣੇ ਬਸ।
ਕਹਿ ਮੈਂ ਵੀ ਆਪਣਾ ਕਬਜ਼ਾ ਕਰਨ ਆ ਗਿਆ, ਇੱਥੇ ਨਹੀਂ ਪਤਾ ਕਿ ਕਿਸੇ ਹੋਰ ਨੇ ਕਬਜ਼ਾ ਕਰ ਲਿਆ, ਮੈਂ ਟੈਂਟ ਕਿੱਥੇ ਲਾਉਂਗਾ।
ਹੂੰ
ਹੈ
ਇਹ ਹੋਰ ਤਾਂ ਨਹੀਂ ਕਰਨ ਦਿੰਦੇ। ਹੁਣ ਤੁਸੀਂ ਦੱਸੋ ਵੀਰੇ, ਪੈਪ ਖੜੇ ਕਰ ਜਾਣੀ, ਟਰੱਕ ਖੜੀ ਕਰ ਜਾਣੀ ਆ, ਦੁਨੀਆ ਤੇਰੀ ਪੈਣੀ ਵੀਰੇ ਅੱਜ।
ਅੱਛਾ, ਹੁਣ ਤਾਂ ਸੱਚ ਪੈਪ ਕੱਟ ਖੜੇ ਕਰ ਜਾਣੇ ਆ। ਠੀਕ ਹੈ, ਗੁੱਡ ਹੋ ਜਾਣਾ ਕੰਮ। ਠੀਕ ਹੈ,
ਸਾਡੇ ਕੱਲ੍ਹ ਤੋਂ ਯਾਰ ਦੋ ਪ੍ਰੋਗਰਾਮ ਆ ਵੀਰੇ, ਫਿਰ ਉੱਧਰ ਦੇਖਣਾ।
ਮੈਂ ਮੰਨ ਗਿਆ ਤੇਰੀ ਗੱਲ। ਜਿਹੜਾ ਉਹ ਕੋਈ ਜਿਹੜਾ ਉਹ
ਕੱਪੜਾ ਤਾਂ ਰਾਤ ਨੂੰ ਹੀ ਬੰਨ ਹੋ ਜਾਊਗਾ, ਕੱਪੜੇ ਕੋਈ ਚੱਕਰ ਨਹੀਂ।
ਸਮਝ ਗਿਆ ਮੈਂ ਤੇਰੀ ਗੱਲ। ਹੁਣ ਇਹ ਸ਼ੁਰੂ ਕਰ ਫਿਰ ਇੱਧਰ ਤੋਂ ਨਾ, ਇੱਧਰ ਥੋੜੀ ਜਗ੍ਹਾ ਛੱਡ ਕੇ ਨਾ ਆ ਮੰਨ ਲੈ।
ਹੁਣ ਤੁਸੀਂ ਜਿੱਥੇ ਵੀ ਪੈਪ ਵਿਛਾਣੇ ਇੱਕ ਵਾਰ ਦੱਸ ਦਿਓ, ਆਪਾਂ ਵਿਛਾ ਦੇਣੇ ਉੱਥੇ ਦੇ।
ਮੈਂ ਤੇਰੀ ਉਹੀ ਗੱਲ ਕਹਿਣਾ, ਮਾੜਾ ਜਿਹਾ ਕਰਤਾ ਸਹੀ, ਮਾੜਾ ਜਿਹਾ ਆਈਡੀਆ ਤਾਂ ਲੱਗੇ ਨਾ।
ਰਵਿੰਦਰ ਚੱਕ ਮਾੜੇ ਪੈਪ ਚੱਕ ਦੇ, ਦੱਸਦਾ ਮੈਂ।
ਚੱਕ ਆ ਜਾ। ਹਾਂ ਹਾਂ, ਆ ਜਾ। ਨਾਲ ਤਾਂ ਨਾਲ ਨਹੀਂ ਜਾਣਾ ਉਰੇ,
ਹੈ ਸਹੀ ਆ।
ਆਪਾਂ ਉਧਰਲੇ ਪਾਸੇ ਸ਼ੁਰੂ ਕਰ ਲੈਂਦੇ ਇੱਧਰ ਨੂੰ।
ਪਿੱਛੇ ਤੋਂ
ਹਾਂ, ਮੁਰਲੇ ਪਾਸੇ ਜਗ੍ਹਾ ਆਪਾਂ ਬਚ ਜਵੇ ਚੰਗੀ ਹੋ ਆ, ਚੀਜ਼ ਖੜ ਜਾਂਦੀ ਕੋਈ ਪਿੱਛੇ ਖੜੀ ਹੋਊਗੀ ਚੀਜ਼ ਕੋਈ, ਆਪਾਂ ਉਲਝੇ ਵੇ ਹੋਊਗੇ, ਛੇੜਖਾਨੀ ਚ ਹੋ ਜਾਊਗਾ, ਮੈਂ ਗਲਤ ਹੋ ਜਾਣਾ।
ਮਰਜੀ ਆ, ਮਰਜੀ ਆ ਤੁਹਾਡੀ। ਪਿੱਛੇ ਮਿੱਟੀ ਉੜਨੀ ਆ ਮੂਹਰੇ ਖੜਾ ਕੇ ਚੀਜ਼ਾਂ।
ਕਿਵੇਂ?
ਜਿਵੇਂ ਆਪਾਂ ਮੂਹਰੇ ਜਗ੍ਹਾ ਛੱਡਤੀ ਟੈਂਟ ਵਾਸਤੇ, ਹਰੇਕ ਨੇ ਗੱਡੀ ਲੈ ਮੂਹਰੇ ਖੜੀ ਕਰੀ ਜਾਣੀ ਆ, ਨਾ ਤੁਸੀਂ ਕਿਸੇ ਨੂੰ ਰੋਕ ਸਕਦੇ ਉਸ ਟਾਈਮ।
ਹਾਂ,
ਜੇ ਤੁਸੀਂ ਮੂਹਰੇ
ਫਿਰ ਗੱਡੀ ਖੜਾਊਂ, ਗੱਡੀ ਖੜਾਊਂਗਾ ਕਿੱਥੇ
ਉਹ ਪਿਛਲੀ ਸਾਈਡ ਇੰਨੀ ਜਗ੍ਹਾ
ਫਿਰ? ਜਾਣ ਜਾਂ ਗੱਡੀ ਤਾਂ ਨਿਕਲਣੀ ਆ ਮਿੱਤਰਾ ਇੱਥੇ ਨੂੰ ਉਹ।
ਮੈਂ ਤੁਹਾਨੂੰ ਦੱਸਦਾ ਵੀਰੇ, ਉਰੇ ਤੇ ਸ਼ੁਰੂ ਕਰ ਟੈਂਟ ਲਾਣਾ, ਉਰੇ ਤੋਂ ਮੰਨ ਲਓ ਉਰੇ ਤੋਂ ਸ਼ੁਰੂ ਕਰਦੇ ਆਪਾਂ ਟੈਂਟ ਲਾਣਾ, ਗੱਡੀਆਂ ਜਾ ਕੇ ਪਿੱਛੇ ਆਪਣਾ ਲੰਘੀ ਜਾਣੀ ਆ,
ਹਾਂ ਬੋਲ, ਕਿੱਥੇ ਤੇ? ਹਾਂ, ਧੂੜ ਤਾਂ ਉੜਨੀ ਉੜਨੀ ਹੈ ਨਾ, ਗੱਡੀਆਂ ਨੇ ਪਿੱਛੇ ਜਾਣਾ, ਧੂੜ ਤਾਂ ਉੜਨੀ ਉੜਨੀ ਹੈ।
ਉਹ ਸੜਕ ਨੂੰ ਜਾਣੀ ਵੀਰੇ ਯਾਰ, ਗੱਡੀ ਅੱਗੇ ਥੋੜੀ ਜਾਣੀ ਆ।
ਅੱਛਾ
ਜੇ ਤੁਸੀਂ ਪਿੱਛੇ ਸ਼ੁਰੂ ਕਰਤਾ, ਹਰੇਕ ਨੇ ਗੱਡੀ ਦਾ ਮੂਹਰੇ ਲਾਈ ਜਾਣੀ ਆ, ਕਿਹਨੂੰ ਕਿਹਨੂੰ ਰੋਕੂਗੇ ਤੁਸੀਂ? ਐਂ ਦੇਖ ਲਓ।
ਚਲੋ ਰੱਖ ਕੇ ਦੇਖੀ ਤਾਂ ਤੇ ਕਿੰਨੇ ਕਿੰਨੇ ਤੇਰੇ ਕਿੰਨੇ ਪੈਪਾਂ ਦੀ ਬਣਨੀ ਹੈ ਇਹ?
ਛੇ ਪੈਪਾਂ ਦੀ ਬਣਨੀ, ਔਰ ਤੇ ਰੱਖ ਕੇ
ਛੇ ਦੀ ਕਿ ਸੱਤ? ਸੱਤ ਦੀ ਬਣਾ ਦੇ, ਕਰ ਲੂੰਗਾ ਵਾਧਾ ਘਾਟਾ ਤੇਰਾ ਕੋਈ ਜੋ ਹੋਇਆ ਤੇਰਾ। ਲਾਈ ਹਾਂ, ਪਰਲੇ ਪਾਸੇ ਕਰ ਲੈ ਥੋੜੀ ਹੋਰ।
ਇੱਧਰ ਦਾ ਨਾਲੇ ਜੋੜ ਲਾ ਚਾਹੇ, ਬਸ ਇੱਧਰ ਇੱਧਰ
ਹਾਂ ਨਹੀਂ ਚੱਲ ਨਾੜ ਤੇ ਮੈਂ ਥੋੜੇ, ਹਾਂ ਇੰਨਾ ਇੰਨਾ ਕੁ ਫਰਕ ਰੱਖ ਲਾ ਬਸ।
ਇੱਧਰ ਕਰ ਲਾ, ਇੱਧਰ ਨੂੰ ਕਰ ਲਾ ਪੈਰ ਮਾੜਾ ਜਿਹਾ। ਹਾਂ ਬਸ ਬਸ ਉਹਦੇ ਤੇ ਰੱਖ ਹੁਣ।
ਚਲ ਗੁੱਡ, ਹਾਂ ਬਸ ਠੀਕ ਹੈ, ਇੱਥੇ ਲੈ ਚੱਲ, ਕਿਉਂਕਿ ਉਹ ਪਿੱਛੇ ਚਲੋ ਮਾੜਾ ਢੇਰ ਢੂਰ ਨਾਲ ਪਿੱਛੇ ਰਹਿ ਜਾਣਗੇ।
ਮੈਂ ਤੁਹਾਨੂੰ ਉਹੀ ਗੱਲ ਕਹਿੰਦਾ ਵੀਰੇ, ਜੇ ਤੁਸੀਂ ਮੂਹਰੇ ਜਗ੍ਹਾ ਛੱਡਤੀ, ਹਰੇਕ ਨੇ ਗੱਡੀ ਮੂਹਰੇ ਖੜੀ ਕਰੀ ਜਾਣੀ ਆ, ਨਾ ਕਿਸੇ ਨੂੰ ਰੋਕਣਾ ਨਾ ਵਾਸਤਾ।
ਹੂੰ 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 ਅੱਛਾ ਠੀਕ ਹੈ, ਇਹ ਵੀ ਗੱਲ ਹੁੰਦੀ ਹੈ। ਕੋਟ ਪੈਂਟ ਵਾਲੇ ਕੋਲ ਆਇਆ ਸੀਗਾ ਜੀ, ਕਹਿੰਦੇ ਕੱਲ ਨੂੰ, ਕੋਈ ਗੱਲ ਨਹੀਂ। ਵੈਸੇ ਅੱਜ ਸੰਡੇ ਦੇ ਉਹਨਾਂ ਨੇ ਕਿਹਾ ਵੀ ਸੋਮਵਾਰ ਨੂੰ ਸੀਗਾ ਤੇ ਨਾਲੇ ਚਾਚੇ ਨੂੰ ਲੈਣਾ ਸੀਗਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਿੰਘ,
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਅੱਛਾ ਰਹਿਣਾ ਤਾਂ ਨਾਨਕ ਛੱਕ ਲਾਉਣਾ ਇਹਨਾਂ ਨੇ ਤਾਂ ਲਾਉਣੀ ਜੀ ਨਾਨਕ ਛੱਕ।
ਪੈਂਟ ਕੋਟ ਤਾਂ ਅੱਜ
ਦਰਅਸਲ ਗੱਲ ਹੈ ਵੀ ਇਹਨਾਂ ਨੇ ਮੇਰੇ ਪ੍ਰੋਗਰਾਮ 'ਚ ਡੱਕਾ ਨਹੀਂ ਤੋੜਨਾ।
ਚਾਚਾ ਦੋ ਪਾਸੇ ਆ, ਚਾਚਾ ਦੋ ਪਾਸੇ ਆ।
ਚਾਚਾ ਦੋ ਪਾਸੇ ਆ, ਅਸੀਂ ਆਪਣੇ ਪਾਸੇ ਚਾਚਾ ਛੱਡਤਾ।
ਚਾਚਾ ਚਾਚਾ ਦਾ ਚਾਚਾ ਇਹਦੀ ਰੀਸ ਤੋਂ ਹਾਂ ਤਾਂ ਸਾਰੀ ਆਪਣੇ ਪਰ ਗੱਲ ਲੈ ਲਈ, ਦਿਖ ਰਿਹਾ ਹੈ।
ਚਾਚਾ
ਫਿਰ ਮੇਰੇ ਆੜੀ ਵਾਲੀ ਗੱਲ ਕਿੱਥੇ ਗਈ
ਹੂੰ ਤੇਰੇ ਕੋਲ ਮੈਂ ਤਾਂ ਖਤਮ ਕਰਤਾ,
ਨਹੀਂ, ਉਹ ਗਾਇਬ ਹੋ ਗਈ।
ਹੈਂ?
ਤਾਂ ਹੀ ਦੋ ਪਾਸੇ ਕਰਤੀ ਗੱਲ।
ਚਲੋ ਜੀ, ਹੁਣ ਥੋੜ੍ਹੇ ਜਿਹੇ ਸੌਦੇ ਲੈਣੇ ਆ ਅਸੀਂ। ਤੇ ਉਧਰ ਆਪਣਾ ਹਲਵਾਈ ਸਾਹਿਬ ਕਹਿੰਦਾ ਐਡੀ ਲਿਸਟ ਦੇ ਦਿੱਤੀ ਮੈਨੂੰ ਨਾ, ਐਡੀ ਬੜੀ ਵੀ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਉਹ ਗੱਲ ਹੋ ਜਾਣੀ ਹੈ। ਤੇ ਹੁਣ ਜਾ ਕੇ ਸਮਾਨ ਉੱਥੇ ਤੋਂ ਲੈ ਕੇ ਗੱਡੀ 'ਚ ਲੋਡ ਕਰਾਂਗੇ ਤੇ ਅਛਰੇ ਨੂੰ ਉਤਾਰਾਂਗੇ ਇਹਦੇ ਪਿੰਡ। ਉਹ ਤੋਂ ਬਾਅਦ ਦੇ ਵਿੱਚ ਚਾਚਾ ਜਾਊਗਾ ਮੇਰੇ ਨਾਲ। ਹੁਣ ਅਗਲੀਆਂ ਸੇਵਾਵਾਂ ਚਾਚੇ ਦੀਆਂ ਵਿਆਹ ਤੱਕ ਮੇਰੇ ਨਾਲ ਆ ਮੇਰੇ ਘਰੇ। ਮਲਮਲ ਦਾ ਤੇ ਖੱਦਰ ਦਾ ਕੱਪੜਾ ਤੇ ਉਹ ਤੋਂ ਬਾਅਦ ਤੌਲੀਏ। ਤੌਲੀਏ ਕਿਹਦੇ ਕੋਲ ਤੇ ਮਿਲੂਗੇ? ਛੋਟੇ ਛੋਟੇ ਜਿਹੇ ਤੌਲੀਏ ਹੁੰਦੇ ਆ, ਇਹਨਾਂ ਕੋਲ ਤੇ ਮਿਲ ਜਾਣੇ ਆ।
ਇੱਥੇ ਨਹੀਂ ਮਿਲਣਾ।
ਠੀਕ ਆ, ਚਲ ਬਾਕੀ ਦੇਖਦੇ ਹਾਂ। ਹੋਰ ਪ- ਪਰਚੀ ਕਾਫੀ ਲੰਬੀ ਹੈ।
ਹੱਥ ਧੋਣ ਨੂੰ ਰੱਖਣੇ ਨਾ ਧੋ ਲਈ, ਹੱਥ ਸਾਫ਼ ਕਰਨ ਨੂੰ ਧੋ।
ਹੂੰ ਹੱਥ ਸਾਫ਼ ਕਰਨ ਨੂੰ, ਹਾਂ ਉਹੀ ਗੱਲ ਕਹਿੰਦਾ ਮੈਂ। ਚਲੋ ਦੇਖਦੇ ਹਾਂ ਜੀ। ਹੂੰ ਕਿਆ ਕਹਿੰਦੇ? ਦੇਖ ਤਾਂ ਮੈਂ ਕੱਪੜਾ ਤਾਂ ਦੇਖ, ਮਲਮਲ ਵਾਲਾ ਠੀਕ ਹੈ ਇਹ, ਚੈੱਕ ਕਰ ਲੈ।
ਹੂੰ ਹਾਂ ਉਹੀ ਆ।
ਹਟ ਜਾ, ਕੈਂਚੀ ਵੱਢਦੀ ਜਾਂਦੀ ਹੈ ਬੰਦੇ ਨੂੰ।
ਇਹੀ ਲੈ ਕੇ ਜਾਂਦੇ ਹਲਵਾਈਆਂ ਵਾਸਤੇ ਤਾਂ ਸਰ, ਹਲਵਾਈਆਂ ਵਾਸਤੇ।
ਹਾਂਜੀ, ਅੱਜ ਸੰਡੇ ਕਰਕੇ ਤੁਹਾਡੇ ਵਰਕਰ ਨਹੀਂ ਆਏ ਹੋਏ ਹੈ ਨਾ ਕੋਈ ਥੋੜ੍ਹੇ ਨਾ, ਇਹ ਵੀ ਗੱਲ ਹੈਗੀ ਹੈ।
ਹਾਂ, ਕੋਈ ਵੀ ਨਹੀਂ ਆਇਆ ਜੀ।
ਬਹੁਤ ਵਧੀਆ ਗੱਲ ਲਿਖੀ ਹੈ ਤੁਸੀਂ, ਗਾਹਕ ਨਾਲ ਧੋਖਾ, ਆਪਣੇ ਆਪ ਨਾਲ ਧੋਖਾ। ਵਾਹ ਜੀ ਵਾਹ, ਇੱਦਾਂ ਹੀ ਆ। ਚਲੋ ਠੀਕ ਹੋ ਗਿਆ ਵੀ। ਤੇ ਪੰਜ ਮੀਟਰ ਦੇ ਦਿਓ ਖੱਦਰ ਜੀ। ਘੁਮਾ ਲਾ ਉਹਨੂੰ, ਘੁਮਾ ਕੇ ਰੱਖ ਲੈ ਦੂਏ ਪਾਸੇ ਨੂੰ।
ਨਹੀਂ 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 ਨਹੀਂ, ਦਮੇ ਲੋੜ ਦੂਏ ਲੋੜ ਨਹੀਂ ਆਉਣੀ ਫਿਰ। ਉਹ ਇੱਥੇ ਆ ਜਾਣੀ, ਬਾਅਦ ਚ ਆ ਜਾਣੀ ਫਿਰ।
ਅੱਛਾ, ਗਿਣ ਗਿਣਦਾ ਰਹੀਂ। ਹਾਂ,
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਹੋ ਗਏ।
ਬਾ ਕੋਈ ਨਾ, ਤੰਗ ਪਾਓ ਤੁਸੀਂ, ਬਾਅਦ ਚ ਗਿਣੋ ਹੀ ਜਾਣੀ। ਇਹਨੂੰ ਆਹ ਤਾਂ ਹੈ ਨਾ ਪਿੱਛੇ ਕਰ ਦਿਓ, ਉਹ ਪਿੱਛੇ ਇੱਕ ਮਿੰਟ, ਹਾਂ ਪਿੱਛੇ ਨੂੰ ਕਰੋ ਥੋੜੀ। ਹਾਂ ਹੁਣ
ਗੱਡੀ ਵਿੱਚ ਜਗ੍ਹਾ ਹੀ ਘਟ ਗਈ।
ਗਿਣਨੀ ਆ ਹਲੇ, ਐਸੀ ਗਿਣ ਲੈਣੀ ਆਪਾਂ। ਆਪਣੀਆਂ ਸਤਾਰਾਂ ਪਿੱਛੇ ਰਹਿ ਜਾਂਦੀ ਆ, ਤਿੰਨ ਬਲੈਕ ਤੋਂ ਦੋ ਪੀਸ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ
ਗਿਣ ਲਿਓ ਵੀ ਜੀ ਕਿੰਨੀਆਂ ਹੋ ਗਈਆਂ ਹੁੰਦੀਆਂ।
ਖੜ ਜਾਓ।
ਸੈਂਤੀ ਉੱਪਰ।
ਲਓ ਜੀ, ਗੁਰਤੇ ਦੇ ਕੋਲ ਤੇ ਲੱਤੇ ਜੀ ਅਸੀਂ ਠੰਡੇ ਤੱਤੇ ਵੀ ਸਾਰੇ ਹੀ ਗੱਡੀ ਦੇ ਵਿੱਚ ਲੋਡ ਕਰ ਲਏ। ਹੁਣ ਪੈਸੇ ਪੁੱਛ ਬਾਈ ਕਿੰਨੇ ਦੇਣੇ ਉਹਦੇ ਚਾਚੇ, ਪੁੱਛ।
ਬਿੱਲ ਬਣਾਉਣੇ ਹਲੇ, ਸਮਾਨ ਪਿਆ ਨਾ ਹਲੇ।
ਬਿੱਲ ਬਣਾਉਣਾ ਹਾਲੇ ਤੇਰਾ ਭਲੇ। ਅੱਛਾ, ਸਮਾਨ ਆਪਣਾ ਆਪ ਹੀ ਪੈਕ ਕਰਵਾ ਲੈਣਾ ਤਾਂ ਜਿਹੜੀ ਕਸਰ ਮਸਰ ਹੈਗੀ ਜਿਹੜੀ ਕੋਈ।
ਹਾਂ, ਪੈਕ ਕਰਨ ਵਾਲੇ ਸ਼ੱਕਰ ਰਹਿੰਦੀ ਹੈ
ਪਿੱਟੀ ਪੁੱਟੀ ਚ
ਅੱਛਾ, ਉਹ ਦੱਸ, ਉਹ ਉਹ ਕਿੱਥੇ ਤੇ ਮਿਲੂਗਾ ਰੱਦੀ ਲਫਾ ਉਹ ਅਖਬਾਰ?
ਉਹ ਅੱਡੇ।
ਇੱਧਰ ਨੂੰ ਗੱਡੀ ਲੈ ਕੇ ਜਾਣ ਦਾ ਮੁਸ਼ਕਲ ਤੇ ਕੋਈ ਮੋਟਰਸਾਈਕਲ ਹੈਗਾ ਪ੍ਰਧਾਨ?
ਮੇਰੇ ਕੋਲ ਮੋਪੇਡ ਹੈ।
ਮੋਪੜੇ ਦੇ ਦੇ ਚੱਲ, ਅਸੀਂ ਫੜ ਲਈ ਮੜ ਜਾ ਕੇ ਜਦ ਨੂੰ ਤੂੰ ਇੱਥੇ ਬਣਵਾਓ, ਅਸੀਂ ਲੈ ਕੇ ਆਏ ਰੱਦੀ ਫੜ ਕੇ ਜਾ ਕੇ। ਲਓ ਜੀ, ਆ ਵੀ ਲੱਗਿਆ ਤਿਆਰ ਹੁਣ। ਤੇ ਜਿਹੜਾ ਕੋਈ ਹਲਦੀ ਵਾਲਾ ਹੁੰਦਾ ਜਾਂ ਕੋਈ ਬਟਣੇ ਵਾਲਾ ਹੁੰਦਾ ਸਿਸਟਮ, ਇਹ ਸਾਰੇ ਹੋ ਰਹੇ ਆ ਤਿਆਰ। ਇਹ ਵੀ ਫੁੱਲ ਰੌਣਕਾਂ ਲੱਗੀਆਂ ਹੋਈਆਂ।
ਡਬਲ ਲਾਈਨ ਕਰ ਲਓ। ਹਾਂ ਦੇਖੋ ਇੱਥੇ ਚਲੇ ਵੀ ਠੀਕ ਹੈ।
ਪਿਕਅਪ ਦਾ ਹੀ ਕੰਮ ਲਿਆ ਹੋਇਆ।
ਪਿਕਅਪ ਉਹ ਮੈਂ ਰੱਖੀ ਗਿਆ ਗੱਡੀ ਥੱਲੇ ਨੂੰ ਦਬੀ ਗਈ, ਮੈਂ ਕਿਹਾ ਲੈ ਵੀ ਦੇਖੀ ਜਾਊ ਕਿਆ ਬਣਦਾ।
ਕਿਆ ਬਣਦਾ ਹੈ?
ਹਾਂ ਲਾਓ ਲੈ ਕੇ ਦੇਖ ਲਿਆ ਅੱਜ ਦਾ ਗੱਡੀ, ਇੰਜਣ 'ਚ ਤਾਂ ਕੋਈ ਫਰਕ ਨਹੀਂ ਤਾਂ,
ਇੰਜਣ ਦਾ ਇੰਜਣ ਨੂੰ ਕਿਤੇ ਮਰਦੇ ਆ ਇਹ।
ਇੰਜਣ 'ਚ ਕੋਈ ਫਰਕ ਨਹੀਂ ਤਾਂ ਹੈਗਾ।
ਹਟ ਪੁੱਤ, ਸਾਈਡ ਹੋ ਜਾ ਤੇ ਵੀ
ਕਰਨ ਲਿਆ ਫਟਾਫਟ ਪੇਟੀਆਂ ਫੜਾ।
ਫੜ ਲੈ ਫੜ ਤੇ ਨਿਕਲ। ਆ ਹਲਵਾਈਆਂ ਕੋਲ ਜਾਣੀ ਹੋਣੀ ਆ, ਉਰੀ ਰੱਖ ਦੇ ਉਰੀ।
ਪਰ ਬਾਅਦ ਚ ਬਾਅਦ ਚ ਜਾਉਂਗੇ ਇਹ।
ਆ ਆ ਫੜ ਕੇ ਖੜ ਜਾ ਤੂੰ, ਬੱਸ ਕਰ। ਇੱਥੇ ਖੜ ਜਾ, ਉੱਥੇ ਖੜ ਜਾ, ਗਿਰ ਜੂਗੀ।
ਗੱਡੀ ਹਰ ਪੇਟੀ ਦਾ ਇੰਚ ਉੱਠਦੀ ਉੱਪਰ ਨੂੰ।
ਹਾਂ,
ਵਾਹਿਗੁਰੂ।
ਕਿਆ ਕਰਦਾ ਸਿਉਣੇ ਕਾਕੇ
ਠੀਕ ਹੈ।
ਹਾਂ ਹਾਂ
ਬਾਈ, ਤੁਹਾਡੇ ਡੰਗਰਾਂ ਨੇ ਮੇਰਾ ਰਾਤ ਜਗ੍ਹਾ ਚੰਗਾ ਕਰਾਇਆ।
ਰਾਜੇਗਾ ਚੰਗਾ ਕਰਾ ਡੰਗਰਾਂ ਨੇ।
ਉਹ ਤੁਹਾਡੀ ਗੈਂ ਦਾ ਮੈਂ ਤਾਂ ਹੈਰਾਨ ਹੋ ਗਿਆ।
ਹਾਂ ਐਨਾ ਹੈ।
ਹਾਂ, ਅੱਜ ਅੱਜ ਇੰਨਾ ਤੁਹਾਡਾ ਹੇਟ ਕਰਦੀ ਹੈ।
ਹਾਂ
ਹਾਂ, ਦੁੱਧ ਪਤਾ ਤਿੰਨ ਟਾਈਮ ਚੋਣਾ ਪੈਂਦਾ ਉਹਦਾ, ਹੁਣ ਇੱਕ ਟਾਈਮ ਚੋਂਦੇ ਤਾਂ ਕਰਕੇ ਕਰਦੀ ਆ ਉਹ।
ਅੱਛਾ
ਹਾਂ, ਹੁਣ ਇੱਕ ਟਾਈਮ ਚੋ ਲਿਆਉਂਦੇ ਅਸੀਂ ਉਹਨੂੰ।
ਹਾਂ
ਅੱਛਾ, ਹਾਂ, ਤਾਂ ਕਰਕੇ ਰਾਤ ਦਸ ਵਜੇ ਖੁੱਲ ਗਈ ਨਾ, ਉਹਨੇ ਉੱਦੇ ਚੱਕੇ ਸਿੰਗਾਂ ਪਰ।
ਹਾਂ, ਤਿੰਨ ਟਾਈਮ ਚੋਂਦੇ।
ਉਹ ਸਾਡੇ ਵਾਲੀ ਖੁੱਲ ਗਈ, ਉਹ ਕਹਿੰਦੇ ਖੁੱਲ ਗਈ, ਬੰਨਣੀ ਨਹੀਂ ਆਈ ਸਾਨੂੰ।
ਹੋਰ
ਹੈ ਅੱਛਾ ਫਿਰ ਸਹੀ ਨਹੀਂ।
ਚਾਚੇ ਨੇ ਬੰਨੀ ਸੀ, ਪਤਾ ਨਹੀਂ ਕਿਵੇਂ ਮੂੰਹ ਨਾਲ ਖੁਲਾ ਲਈ।
ਉਹ ਮੈਂ ਹੀ ਬੰਨੀ ਤੀ, ਬੰਨੀ ਤਾਂ ਮੈਂ ਹੀ ਤੀ।
ਤੈਂ ਬੰਨੀ ਸੀ ਬਸ, ਇਹਨੇ ਕਿਹੜੇ ਕੰਮ ਕਰਿਆ ਕਦੇ। ਪਹਿਲੀ ਵਾਰ ਕੱਲ ਬੰਨੀ ਆ, ਖੁੱਲ ਗਈ, ਉਹਨੇ ਮੇਰੇ ਡੰਗਰਾਂ ਪਰ ਪੈ ਗਈ। ਮੈਂ ਦੇਖਿਆ ਨਾ ਹੋ ਕਿਆ ਰਿਹਾ ਹੇਠਾਂ, ਉਹਦੇ ਗੈ ਨੇ ਰਾਤ ਪਾ ਦਿਆ।
ਅੱਛਾ ਹਾਂ
ਫਿਰ ਪਤਾ ਲੱਗਿਆ ਵੀ ਹੈ ਮੱਝ ਖੁੱਲ ਗਈ। ਬਸ ਆ ਗਈਆਂ।
ਹਾਂ, ਇਹ ਤਾਂ ਪਾਣੀ ਵਾਲਾ ਤਾਂ ਹੋ ਗਿਆ ਕੰਮ, ਤਾਂ ਕਰਿਆਨੇ ਦਾ ਸਮਾਨ ਰਹਿ ਗਿਆ ਜਿਹੜਾ ਘਾਟਾ ਵਾਧਾ।
ਉਹ ਸਮਾਨ ਤਾਂ ਅੰਦਰ ਜਾਣਾ, ਦੂਆ ਸਮਾਨ ਤਾਂ ਅੰਦਰ ਜਾਣਾ ਬਸ।
ਆ ਲੈ,
ਦੇਖਤਾ ਹੁਣ ਡਾਊਨ ਕਰਕੇ ਸ਼ਟਰ।
ਆਹ ਤੁਹਾਡਾ ਕੰਮ ਲੋਟ ਹੈ ਨਾ। ਆਪ ਆਪ ਚੈਨ ਦੀ ਚੀਜ਼ ਸੋਏ ਵੀ। ਹਾਂ, ਬਸ ਕੰਡਾ ਪਿਆ ਪੋਇਆ ਹੋਇਆ ਬੜਾ ਚੋ ਲਿਆਓ ਜਾ ਕੇ ਹੈ।
ਤੇਰਾ ਅਚਾਰ ਪਾਉਣਾ, ਤੇਰਾ ਵੀ ਕੰਮ ਲੋਟ ਆ।
ਤੇ ਦੇਖੀ ਵੀ
ਨਹੀਂ ਹਲ ਕੱਟ ਕੰਡਾ ਤਾਂ ਤੈਂ ਅੱਜ ਹੀ ਪਾਇਆ ਬਸ,
ਨਹੀਂ
ਨਾ।
ਅੱਜੇ ਸੁਣਾਤੀ ਗੱਲ।
ਅੱਜੇ ਸੁਣਾਈ ਆ ਤਾਂ ਹਲ।
ਮੇਰੇ ਘਰ ਸੁਣ, ਮੈਂ ਮੇਰੀ ਗੱਲ ਤਾਂ ਸੁਣ ਲੈ।
ਕੱਲ ਵੀ ਕੱਲ ਵੀ ਕੱਖ ਕੰਡਾ ਤੇਰੇ ਕੋਲ ਪਜਾਤਾ ਸ਼ਾਮ ਨੂੰ ਸਾਰੇ।
ਪਜਾਣੇ ਨੂੰ ਮੈਂ ਤਾਂ ਕਿਹਾ ਵੀ ਪਜਾਓ ਹੀ ਨਾ, ਅਸੀਂ ਦੁੱਧ ਵੀ ਆਪੇ ਕੱਢ
ਅੱਛਾ ਫੇਰ ਠੀਕ, ਹਾਂ ਯਾਰ ਫਿਰ ਹਾਂ ਫੇਰ ਠੀਕ ਹੈ, ਫੇਰ ਠੀਕ।
ਹਾਂ, ਦੁੱਧ ਕੱਢ ਲੈਣਾ ਤੇ ਆਪੇ ਦੁੱਧ ਕੱਢਣ ਨੂੰ ਕੱਢ ਕੇ ਦੇ ਲਈ, ਦੇਤਾ ਤੈਨੂੰ, ਤੇਰਾ ਸਹੀ ਦਾ ਵਾਹ,
ਦੇਣਾ ਹੀ ਨਹੀਂ ਹੈਗਾ ਉਹਨੇ ਮੈਨੂੰ ਲੱਛਣ ਦਿਖਦੇ ਆ ਉਹਦੇ।
ਤੇਰਾ ਸਹੀ ਦਾ ਭਾਈ।
ਜਿੱਥੇ ਜਿੱਥੇ ਤੂੰ ਕਹਿੰਦਾ ਵੀ ਉੱਥੇ ਕੱਢ ਲਈ ਹੁੰਦੀ।
ਹਾਂ ਫਿਰ ਹਾਂ
ਉਹ
ਗੈ ਵੀ ਹੋਰ ਤਰ੍ਹਾਂ ਦੇਖਦੀ ਹੈ, ਮੈਂ ਵੀ ਹੋਰ ਤਰ੍ਹਾਂ। ਮੈਂ ਤਾਂ ਮਾਰਨੇ ਨੂੰ ਕਰਦੀ ਹੈ।
ਉਹ ਥੋੜਾ ਜਿਹਾ ਹੁਰਕਣ ਦੀ ਆਦਤ ਆ ਉਹਨੂੰ, ਹੁਰਕਣ ਦੀ ਆਦਤ ਆ, ਉਹ ਬਾਲਟੀਆਂ ਭਰਦੀ ਆ ਦੋ।
ਹੈ
ਇਹ ਤਾਂ ਚਾਚੇ ਉੱਧਰ ਜਾਣਾ ਹਲਵਾਈਆਂ ਦੇ ਕੋਲ ਲੈ ਜਾਣਾ ਆਪਾਂ ਨੇ ਇਹ,
ਉੱਧਰ ਜਾਣਾ ਹਲਵਾਈ ਕੋਲ ਚਾਚੇ
ਇਹ ਤਾਂ ਉਹ ਪਲੇਟਾਂ ਪਲੂਟਾਂ ਜਿਹੜਾ
ਚੱਲ
ਕਿਆ ਹੈ?
ਪ-
ਉੱਥੇ ਤੇ ਜਦੋਂ ਚੱਕ ਕੇ ਦੇ ਦਾਂਗੇ। ਚੱਲ ਰੱਖ ਲੈ ਫਿਰ ਜਿੱਥੇ ਤੇਰਾ ਜੀ ਕਰਦਾ ਰੱਖ ਲੈ, ਦੇਖ ਟਿਕਾਣੇ।
ਇਹ ਤਾਂ ਉਰੇ ਰੱਖ ਲਾਣੇ ਹਜੇ
ਪਰਸੋਂ।
ਲਓ ਜੀ, ਇਹ ਵੀ ਲੱਗ ਗਿਆ ਕੰਮ ਹੋਣ। ਗੱਡੀਆਂ ਗੁੱਡੀਆਂ ਖੜਦੀਆਂ ਹੋ ਜਾਣਗੀਆਂ ਇੱਥੇ। ਬਸ ਆਹ ਕਰ ਲਵੇ ਬਾਬਾ, ਬਸ ਕਰਨਾ ਕਿਆ, ਉਹ ਕਰ ਬਸ ਬਸ ਰਹਿਣ ਦੇ।
ਉਹ ਨਾ ਮੈਂ ਉੱਥੇ ਦੀ ਸਾਈਡ ਮਿੱਟੀ
ਆਹ ਤਾਂ ਕਰਨੇ ਪੈਣੇ ਪਿੱਛੇ ਮੜੀ ਇੱਕ।
ਸਾਈਡ ਨਾ ਉੱਥੇ ਤੇ ਆਏ ਲਿਆ ਦੱਸੇ ਜੇ
ਪਤਾ ਹੀ ਨਹੀਂ ਗੱਡੀ ਵਾਲਾ ਹੈ ਕੌਣ ਆ, ਇਹੀ ਨਹੀਂ ਪਤਾ ਲੱਗ ਰਿਹਾ।
ਉਹ ਲਗਾ ਦਿਆ, ਲਗਾ ਦਿਆ, ਚਲੇ ਜਾ।
ਕਹਿੰਦਾ ਇੱਥੇ ਲਾ ਕੇ ਗੱਡੀ ਇੱਧਰ ਨੂੰ ਚਲੇ ਗਿਆ ਕਿਧਰੇ ਨੂੰ। ਮੈਨੂੰ ਲੱਗਦਾ ਉਹ ਕਰ ਕਰਮਜੀਤ ਨੂੰ ਪੁੱਛ ਕੇ ਮੈਂ, ਕਰਮਜੀਤ ਨਾਲ ਤਾਂ ਨਹੀਂ ਹੈ ਕਿਤੇ।
ਆਹੋ ਉਹਨਾਂ ਦੀ
ਸਾਫ ਹੋ ਜੂਗਾ।
ਆ ਤੇ ਕਹਿਣ ਬਰਾਬਰ ਜੇ ਹੋਗਾ ਕਿਤੇ
ਬੜੇ ਠੀਕ, ਓਕੇ ਓਕੇ ਓਕੇ। ਹਾਂ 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 ਠੀਕ ਹੈ।
ਠੀਕ ਆ। ਬਾਕੀ ਠੀਕ ਹੈ ਸਾਰਾ।
ਬਾ ਖੜ ਜਾਣੇ ਹੁਣ ਗੱਡੀਆਂ ਗੁੱਡੀਆਂ ਖੜ ਜੂਗੀਆਂ ਮਾੜੇ ਜਿਹੇ ਕਹਿ ਦਾ। ਨਹੀਂ ਰੋਡ ਨੇ ਬਲੌਕ ਰਹਿਣਾ ਤਾਂ ਅਗਲੇ ਨੇ ਗਾਲ ਕੱਢ ਕੇ ਜਾਣਾ ਤਾਂ ਕਿਸੇ ਨਾ ਕਿਸੇ ਨੇ ਵੀ ਅਰੇਂਜਮੈਂਟ ਨਹੀਂ ਕਰਿਆ।
ਨਾ ਨਾ ਠੀਕ ਆ। ਛੋਟੇ ਛੋਟੇ ਗੱਡੀਆਂ ਕਰਕੇ ਗੱਡੀਆਂ ਜਿੰਨੀਆਂ ਮਰਜ਼ੀ ਖੜਾ।
ਨਹੀਂ ਮੈਂ ਐਂ ਵੀ ਸੋਚਦਾ ਤਾਂ ਮੈਂ ਜੈਲੇ ਨੂੰ ਕਹਿਣਾ ਤਾਂ ਵੀ ਜੈਲੇ ਖੋਲਦੀਆਂ ਵਾਲਾ ਮਾੜਾ ਚੱਕ, ਕੋਈ ਕਿੱਥੇ ਖੜ ਜੂਗੀ, ਇੱਧਰ ਵੀ ਖੜ ਜੂਗੀ।
ਆਹੋ ਇਹ ਵੀ ਇੱਧਰ ਵੀ ਖੜੇ।
Good job.
ਬੋਲੇ ਕਾਕੇ
ਕਿਆ ਤੇ ਕਿਆ ਕਰਦਾ ਪੁੱਤ? ਖੇਲਣ ਲੱਗਿਆ ਵਾ। ਖੇਲ ਲੈ ਖੇਲ ਲੈ ਖੇਲ ਲੈ ਖੇਲ ਲੈ।
ਉਹ ਡੈਕ ਕੱਲ੍ਹ ਨੂੰ ਲਾਉਣਾ
ਉਹ ਕੋਈ ਟਿਕਾਣਾ ਨਹੀਂ ਬਣਾਉਂਦੇ ਤੁਸੀਂ ਬੈਠਣ ਦਾ, ਰੋਟੀ ਜਿੱਥੇ ਤੇ ਕੁੱਥੀ ਬੈਠ ਕੇ ਖਾਣ ਲੱਗ ਗਏ। ਆ ਕੇ ਆਪਣੀ ਫਿਰ ਤੂੰ ਸੋਹਣੇ ਕਾਕਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਹਾਂ, ਰੋਟੀ ਨਹੀਂ ਪੂਰੀ ਹੁੰਦੀ ਸੱਚ ਤਾਂ ਹੈ, ਔਖਾ ਹੋਇਆ ਕੰਮ ਹੈ ਨਾ।
ਹੋਰ ਯਾਰ ਬਾਈ, ਜ਼ੋਰ ਲੱਗ ਗਿਆ ਇਹਨਾਂ ਦਾ। ਹਾਂਜੀ।
ਚਲੋ ਹਾਂ ਬਾਈ, ਕਿੰਨਾ ਕੰਮ ਰਹਿ ਗਿਆ? ਹੋ ਚੱਲਿਆ ਕੰਮ ਹੈ। ਸ਼ਾਬਾਸ਼, ਕਰ ਦੋ ਸਾਫ। आधा घंटा लग जाएगा। लगाओ लगाओ, आधा घंटा लगाओ।
ਇੱਧਰ ਵੀ ਓਕੇ ਆ। ਤੇ ਡਿਊਟੀ ਲਾਉਣੀ ਪੈਣੀ ਕਿਸੇ ਦੀ ਪੈਣ ਦੀ। ਚਲੋ ਮੈਂ ਯਾਰ ਚਾਚਾ ਹੀ ਦੇਖੂੰਗਾ, ਦੋਨੇ ਜਣੇ ਇੱਥੇ ਪਾਵਾਂਗੇ। ਦੇਖਣਾ ਹੋਵੇ ਆਪਣੇ ਛੱਡ ਕੇ ਸਮਾਨ ਉਹ ਵੀ। ਉਹ ਅੱਛੇ, ਉਹ ਲੀਰ ਬੰਨਣੀ ਸੀ ਇਹਨੂੰ, ਲੀਰ ਤਾਂ ਬੰਨਤੀ ਹੋ ਰਿਹਾ ਹਿਸਾਬ ਗੱਲ।
ਕਾਹਨੂੰ ਬੰਨਣੀ ਬਾਬੇ?
ਉੱਧਰ ਦੱਸਦਾ ਤੁਹਾਨੂੰ ਇੱਕ ਮਿੰਟ, ਉਹਨੂੰ ਲੀਰ ਤਾਂ ਹੋ ਰਿਹਾ ਹਿਸਾਬ ਦਾ ਬੰਨਤੀ ਮੁੜ ਜਾ ਦਿਖਾ ਦਵਾਂ ਅੰਦਰ ਕਰੀ ਥੋੜੀ ਥੋੜੀ।
ਉਹਨੇ ਬੰਨੀ ਆ, ਮੈਂ ਨਹੀਂ ਬੰਨੀ।
ਮੈਂ ਦੇਖਾਂ ਅੰਦਰ, ਉਹਨੇ ਮਾਰਾਂ ਗੇੜਾ ਇੱਕ ਮਿੰਟ। ਲਓ ਜੀ, ਮਟੀਰੀਅਲ ਬਣ ਗਿਆ ਅੰਦਰ, ਖੁਸ਼ਬੂਆਂ ਵਾਲੀਆਂ ਪਈਆਂ ਅੰਦਰ। ਕੱਲ੍ਹ ਦਾ ਪ੍ਰੋਸੈਸ ਹੋਰ ਹੋ ਜਾਣਾ।